ਇੱਕ ਬਾਬਾ ਹੀਰਾ ਸਿੰਘ ਭੱਠਲ Institute of Engineering and Technology Lehragaga, ਉਹਦਾ ਪੂਰਾ ਸਟਾਫ ਕਾਫੀ ਲੰਬੇ ਅਰਸੇ ਤੋਂ ਜਿਹੜਾ ਉਹ ਖਾਲੀ ਬੈਠਾ ਸੀ। ਉੱਥੇ ਇੱਕ ਵੀ ਬੱਚਾ ਨਹੀਂ ਸੀਗਾ ਔਰ ਕਾਲਜ ਬੰਦ ਸੀਗਾ ਔਰ ਸਟਾਫ ਵਿਚਾਰਾ ਬੇਰੁਜ਼ਗਾਰ ਹੋ ਗਿਆ ਸੀਗਾ। ਉਹ ਸਟਾਫ ਦੇ ਕੁੱਲ ਸਟਾਫ ਮੈਂਬਰ 93 ਜਿਹੜੇ ਮੈਂਬਰ ਨੇਗੇ, ਉਹਨਾਂ 93 ਮੈਂਬਰਾਂ ਨੂੰ ਜਿਹੜਾ ਅਸੀਂ ਹੋਰਨਾਂ ਡਿਪਾਰਟਮੈਂਟਾਂ 'ਚ ਐਡਜਸਟ ਕਰ ਰਹੇ ਹਾਂਗੇ। ਔਰ ਇਹ ਬਹੁਤ ਵੱਡਾ ਫੈਸਲਾ ਉਹਨਾਂ ਮੁਲਾਜ਼ਮਾਂ ਦੇ ਲਈ ਹੈ ਜਿਹੜੇ ਲਗਾਤਾਰ, ਮੈਂ ਸਮਝਦਾ, ਸੰਘਰਸ਼ ਕਰ ਰਹੇ ਸੀ, ਉਹ ਸਰਕਾਰ ਤੋਂ ਮੰਗ ਕਰ ਰਹੇ ਸੀ। ਉਹ 93 ਅਧਿਆਪਕ ਜਿਹੜੇ ਨੇਗੇ, ਆਉਣ ਵਾਲੇ ਸਮੇਂ 'ਚ ਡਿਫਰੈਂਟ ਡਿਪਾਰਟਮੈਂਟਾਂ 'ਚ ਐਡਜਸਟ ਹੋਣਗੇ। ਕਿ ਬਾਬਾ ਹੀਰਾ ਸਿੰਘ ਭੱਠਲ ਟੈਕਨੀਕਲ ਕਾਲਜ ਜਿਹੜਾ ਲਹਿਰਾਗਾਗਾ ਸੀਗਾ, ਹੁਣ ਉਹ ਘੱਟ ਗਿਣਤੀ ਮੈਡੀਕਲ ਕਾਲਜ ਦੇ ਵਿੱਚ ਤਬਦੀਲ ਹੋ ਜਾਊਗਾ, ਜਿਹੜੀ ਇੱਕ ਬਹੁਤ ਹੀ ਵੱਡੀ, ਮੈਂ ਸਮਝਦਾ, ਪੰਜਾਬ ਦੇ ਉਸ ਬੈਕਵਰਡ ਇਲਾਕੇ ਦੇ ਲਈ ਮੈਡੀਕਲ ਸਹੂਲਤਾਂ ਹੋਣਗੀਆਂ, ਜਿੱਥੇ ਬੱਚੇ MBBS ਦੀ ਪੜ੍ਹਾਈ ਕਰਨਗੇ। ਉੱਥੇ ਨਾਲ ਦੀ ਨਾਲ ਬਹੁਤ ਵੱਡਾ, ਜੇ ਗੱਲ ਕਰਾਂ ਲਹਿਰਾਗਾਗਾ, ਦਿੜਬਾ, ਸੁਨਾਮ, ਨਾਲ ਹੀ ਬੁਢਲਾਡਾ, ਮਾਨਸਾ, ਅੱਗੇ ਖਨੌਰੀ, ਪਾਤੜਾਂ, ਸਾਰੇ ਵੱਡੇ ਇਲਾਕੇ ਦੇ ਵਿੱਚ ਘੱਟੋ ਘੱਟ 150 ਕਿਲੋਮੀਟਰ ਦੇ ਅੰਦਰ ਇੱਕ ਉਹ ਸਹੂਲਤਾਂ ਹੋਣਗੀਆਂ ਜਿਹੜੀਆਂ ਕਿ ਬਹੁਤ ਹੀ ਅੱਛੀਆਂ ਹੋਣਗੀਆਂ। ਔਰ ਇਹਦੇ ਉੱਤੇ ਪਹਿਲੀ ਵਾਰ ਅਸੀਂ 100 ਸੀਟਾਂ ਅਲਾਟ ਕਰ ਰਹੇ ਹਾਂਗੇ ਔਰ 100 ਸੀਟਾਂ ਦੇ ਵਿੱਚੋਂ 50 ਸੀਟਾਂ ਜਿਹੜੀਆਂ ਨੇਗੀਆਂ ਉਹ ਪੰਜਾਬ_ਸਰਕਾਰ ਦੇ ਹਿੱਸੇ ਆਉਣਗੀਆਂ ਔਰ 50 ਸੀਟਾਂ ਜਿਹੜੀਆਂ ਨੇਗੀਆਂ ਉਹ ਘੱਟ ਗਿਣਤੀ ਜਿਹੜੀ ਇੰਸਟੀਟਿਊਸ਼ਨ ਆ ਉਹਨੂੰ ਉਹ ਸੀਟਾਂ ਮਿਲਣਗੀਆਂ। ਔਰ ਇਹ ਜਿਹੜੀ ਅਸੀਂ ਲੀਜ਼ ਡੀਡ ਆ ਇਸ ਕਾਲਜ ਦੀ, ਉਹ 66 ਸਾਲ ਲਈ ਕੀਤੀ ਹੈਗੀ, ਤਾਂ ਕਿ ਉੱਥੇ ਜਿਹੜੇ ਬੱਚੇ ਪੜ੍ਹਨਗੇ ਵੀ ਔਰ ਲੋਕਾਂ ਦਾ ਸਰਕਾਰੀ ਰੇਟਾਂ ਦੇ ਆਧਾਰ ਦੇ ਉੱਤੇ, ਜੋ ਸਰਕਾਰੀ ਰੇਟ ਨੇਗੇ ਉਸ ਦੇ ਆਧਾਰ ਦੇ ਉੱਤੇ ਲੋਕਾਂ ਦਾ ਵੱਡਾ ਇਲਾਜ ਹੋਊਗਾ। ਸੋ ਮੈਂ ਸਮਝਦਾ ਇਹ ਇੱਕ ਬਹੁਤ ਵੱਡਾ ਕ੍ਰਾਂਤੀਕਾਰੀ ਕਦਮ ਜਿਹੜਾ ਅੱਜ ਪੰਜਾਬ ਦੀ ਕੈਬਨਿਟ ਦੇ ਵਿੱਚ ਸਾਡੇ ਮਾਲਵੇ ਦੇ ਇਲਾਕੇ ਲਈ ਚੁਣਿਆ ਗਿਆ, ਖਾਸ ਕਰਕੇ ਸਾਡੇ ਉਹਨਾਂ ਇਲਾਕਿਆਂ ਦੇ ਵਿੱਚ ਚੁਣਿਆ ਗਿਆ ਜਿੱਥੇ ਮੈਡੀਕਲ ਦੀ ਬਹੁਤ ਵੱਡੀ ਘਾਟ ਸੀਗੀ। ਹਾਲਾਂਕਿ ਕੌਰੀਓਂ ਹਸਪੀਟਲ ਬਣਿਆ, ਚੀਮੇ ਹਸਪੀਟਲ ਬਣਿਆ, ਧੂਰੀ ਹਸਪੀਟਲ ਨਵੇਂ ਬਣੇ ਨੇਗੇ, ਲਹਿਰੇ ਹਸਪੀਟਲ ਆਲਰੇਡੀ ਚੱਲਦਾ ਗਾ, 220 ਬੈੱਡ ਦਾ ਜਿੱਥੇ ਨਵਾਂ ਹਸਪੀਟਲ ਬਣੂਗਾ, ਬਿਲਡਿੰਗ ਆਲਰੇਡੀ ਤਿਆਰ ਆ ਗਈ, 220 ਬੈੱਡ ਦੀ ਇਨੀਸ਼ੀਅਲੀ ਮਨਜ਼ੂਰੀ ਆ, ਇਹਨੂੰ ਅਸੀਂ 421 ਬੈੱਡ ਦੇ ਵਿੱਚ ਆਉਣ ਵਾਲੇ ਸਮੇਂ 'ਚ ਤਬਦੀਲ ਕਰਾਂਗੇ।